ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਡਾਕਟਰ ਜਸਵਿੰਦਰ ਭੱਲਾ ਦਾ ਦੇਹਾਂਤ, 65 ਸਾਲ ਦੀ ਉਮਰ ਦੇ ਵਿੱਚ ਕਹਿ ਗਏ ਦੁਨੀਆ ਨੂੰ ਅਲਵਿਦਾ। ਜਲਦ ਹੀ ਸੁਪਰੀਮ ਕੋਰਟ ਦੇ ਵੱਲੋਂ ਸਟ੍ਰੇ ਡੌਗਸ ਨੂੰ ਲੈ ਕੇ ਫੈਸਲਾ ਸੁਣਾਇਆ ਜਾ ਸਕਦਾ ਹੈ। ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾਇਜ਼ਾ ਲਿੱਤਾ ਗਿਆ। ਭਾਰਤ ਪਾਕਿਸਤਾਨ ਦੇ ਮੈਚ ਨੂੰ ਮਿਲੀ ਹਰੀ ਝੰਡੀ। ਹੁਣ 14 september ਨੂੰ ਭਾਰਤ ਤੇ ਪਾਕਿਸਤਾਨ ਦੇ ਵਿੱਚ ਕ੍ਰਿਕਟ ਮੈਚ ਹੋਵੇਗਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਮਸ਼ਹੂਰ ਪੰਜਾਬੀ ਅਦਾਕਾਰ ਡਾਕਟਰ ਜਸਵਿੰਦਰ ਭੱਲਾ ਦਾ ਦੇਹਾਂਤ ਹੋ ਗਿਆ। ਉਹਨਾਂ ਦਾ ਦੇਹਾਂਤ 65 ਸਾਲ ਦੀ ਉਮਰ ਦੇ ਵਿੱਚ ਹੋਇਆ ਤੇ ਜਾਣਕਾਰੀ ਵਜੋਂ ਫਿਲਹਾਲ ਤੱਕ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਬ੍ਰੇਨ ਸਟ੍ਰੋਕ ਆਇਆ ਸੀ, ਜਿਸ ਦੇ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ। 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਡਾਕਟਰ ਜਸਵਿੰਦਰ ਭੱਲਾ, ਜਿਨ੍ਹਾਂ ਦੀ ਅਸੀਂ ਇੱਕ ਮਸ਼ਹੂਰ ਪੰਜਾਬੀ ਫਿਲਮ ਦੀ ਲਾਈਨ ਵੀ ਜਾਣਦੇ ਹਾਂ ਕਿ ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਦਾਂ ਨਹੀਂ ਪਾਇਆ। ਸਿਰਫ ਇੰਨਾ ਹੀ ਨਹੀਂ, ਹੋਰ ਵੀ ਉਹਨਾਂ ਦੀਆਂ ਮਸ਼ਹੂਰ ਜਿਹੜੇ ਡਾਇਲੌਗਸ ਨੇ ਉਹ ਅੱਜ ਵੀ ਸਾਡੇ ਦਿਲ ਦੇ ਵਿੱਚ ਨੇ। ਤੇ ਉਪਾਸਨਾ ਸਿੰਘ ਵੱਲੋਂ ਵੀ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ਕਾਫੀ ਸਮੇਂ ਤੋਂ ਡਾਕਟਰ ਜਸਵਿੰਦਰ ਭੱਲਾ ਜੀ ਬਿਮਾਰ ਚੱਲ ਰਹੇ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। 1990 ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਫਿਲਮ ਦਾ ਜਿਹੜਾ ਕਰੀਅਰ ਹੈ ਉਸ ਨੂੰ ਸ਼ੁਰੂ ਕੀਤਾ ਗਿਆ ਸੀ ਅਤੇ ਕਾਫੀ ਵਧੀਆ ਕਿਰਦਾਰ ਉਹਨਾਂ ਦੇ ਵੱਲੋਂ ਫਿਲਮ ਦੇ ਵਿੱਚ ਨਿਭਾਏ ਗਏ ਸੀਗੇ।
22 ਅਗਸਤ ਦਾ ਦਿਹਾੜਾ ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਘੜੀ ਆ, ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ, ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ, ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ, ਉਹ ਅੱਜ ਸਿਤਾਰਾ ਸਾਥੋਂ ਖੁੱਸ ਗਿਆ। ਪੂਰੇ ਪਰਿਵਾਰ ਵਾਸਤੇ, ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ, ਬਹੁਤ ਟੁੱਟਦੀਆਂ, ਤੇ ਭੱਲਾ ਤੇ ਬਾਲਾ ਜੋੜੀ ਹਮੇਸ਼ਾ ਕਾਇਮ ਆ। ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ, ਜਿਹੜੀ ਜੋੜੀ ਆ ਅੱਜ ਟੁੱਟ ਗਈ। ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ, ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ। ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ DMC Ludhiana 'ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਸੀ, ਸਟੰਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ। ਅਸੀਂ ਕੈਨੇਡਾ ਜਾਣਾ ਸੀਗਾ। ਕੈਨੇਡਾ ਸਾਡੇ ਭਾਬੀ ਦੀ ਕਜ਼ਨ ਸਿਸਟਰ ਜਿਹੜੀ ਆ, ਉਹ ਥੋੜਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਕਹਿ ਗਈ, ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੁਨੀਲ ਦੱਤ ਦੇ ਨਾਲ ਹੋਈ ਸੀ, ਸੰਜੇ ਦੱਤ ਪਿਓ ਨੂੰ, ਤੇ ਉਹ ਤਾਂ ਮਰ ਗਿਆ ਜੀਜਾ ਜੀ।
ਉਹ ਕਹਿੰਦੇ ਕੁੜੀਏ ਤੂੰ ਕੀ ਕਹਿੰਦੀ, ਮੈਂ ਬਚ ਗਿਆ, ਯਾਨੀ ਕਮੇਡੀ 'ਚ ਉਹ ਗੱਲ ਕਹਿ ਗਿਆ ਆਪਦੀ। ਪਰ ਕੁਐਸਚਨ ਇਹ ਆ ਵੀ ਭੱਲਾ ਸਾਹਿਬ ਨੇ ਜੋ ਕਮੇਡੀ ਪੈਦਾ ਕੀਤੀ ਆ, ਜੋ ਸਿੰਗਲ ਲਾਈਨਰ ਦਿੱਤੇ ਇੰਡਸਟਰੀ ਨੂੰ, ਜੋ ਉਹਨੇ ਤਕੀਆ ਕਲਾਮ ਸੀਗੇ, ਉਹ ਹਮੇਸ਼ਾ ਜਿੰਦੇ ਰਹਿਣਗੇ। ਭਾਵੇਂ ਜਸਵਿੰਦਰ ਭੱਲਾ ਸਾਡੇ 'ਚ ਹੈ ਨਹੀਂਗੇ, ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਕਮੇਡੀ ਨੂੰ, ਉਹ ਹਮੇਸ਼ਾ ਕਾਇਮ ਰਹੂਗੀ।
ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ, ਉਹਦੇ ਬਾਰੇ?
ਭੱਲਾ ਸਾਹਿਬ ਪਿਛਲੇ ਨਵੰਬਰ ਤੋਂ ਲਾ ਕੇ ਹੁਣ ਤੱਕ ਲਗਾਤਾਰ ਉਹਨਾਂ ਨੂੰ ਇੱਕ, ਦੋ, ਤਿੰਨ ਵਾਰੀ ਹੈਲਥ ਇਸ਼ੂ ਆਏ। ਸ਼ੂਗਰ ਦੀ ਇਸ਼ੂ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ, ਅਸੀਂ ਬਾਈਪਾਸ ਕਰਾ ਲਿਆ, ਬਿਲਕੁਲ ਠੀਕ ਹੋ ਗਏ। ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ, ਉਹ ਤੋਂ ਵੀ ਰਿਕਵਰ ਕਰ ਗਏ। ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਬਾਰਾ ਹੋਈ, ਉਹਦੇ ਕਰਕੇ ਭੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ, ਅਸੀਂ ਡਾਕਟਰਾਂ ਨੂੰ ਫੋਰਟਿਸ ਕਿਹਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ। ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ, ਇੰਨਾ ਬਲੱਡ ਉਹਨਾਂ ਦੇ ਬ੍ਰੇਨ 'ਚ ਫੈਲ ਗਿਆ। ਫਿਰ ਅਸੀਂ ਸੈਕੰਡ ਓਪੀਨੀਅਨ 40 ਪੀਜੀਆਈ ਤੋਂ ਲਿਆ। ਮੈਂ ਹੈਦਰਾਬਾਦ ਸੀਗਾ, ਉੱਥੋਂ ਮੈਂ ਆਨਲਾਈਨ ਭੇਜ ਕੇ, ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਰੇਸ਼ਨ, ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ, ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ। ਤੇ ਸਵੇਰੇ 4 ਵਜੇ ਅੱਜ ਸਾਨੂੰ ਅਲਵਿਦਾ ਕਹਿ ਗਏ।
ਆਖਰੀ ਗੱਲਬਾਤ ਕਦੋਂ ਹੋਈ ਸੀ?
ਮੈਂ ਹੈਦਰਾਬਾਦ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ, ਮੈਂ ਮਿਲ ਕੇ ਗਿਆ। ਮੈਂ ਕਿਹਾ ਭੱਲਾ ਸਾਹਿਬ, ਮੈਂ 2-3 ਦਿਨ ਲਈ ਸਰਕਾਰੀ ਕੰਮ ਹੈਦਰਾਬਾਦ ਜਾ ਰਿਹਾ ਤੇ ਮੈਂ ਸ਼ੁੱਕਰਵਾਰ ਨੂੰ ਮੁੜ ਆਉਣਾ ਹੈਗਾ। ਤੇ ਕਹਿੰਦੇ ਤੂੰ ਜਲਦੀ ਆ ਜੀਂ। ਪਰ ਉਹਨਾਂ ਦੀ ਜਿਹੜੀ ਭਾਵਨਾ ਸੀ, ਉਹ ਤੋਂ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਹਨਾਂ ਆਕਾਸ਼ਵਾਣੀ ਹੋ ਰਹੀ ਸੀ ਉਹਨਾਂ ਨੂੰ, ਉਹਨਾਂ ਦੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ। ਤੇ ਮੈਂ ਸ਼ੁੱਕਰਵਾਰ ਆਉਣਾ ਸੀ, ਪਰ ਵੀਰਵਾਰ ਰਾਤ ਨੂੰ 12 ਵਜੇ ਪਹੁੰਚ ਗਿਆ, ਕਿਉਂਕਿ ਮੈਨੂੰ ਪਤਾ ਲੱਗਿਆ ਸੀ ਹਸਪਤਾਲ ਦਾਖਲ ਆ। ਤੇ ਅੱਜ ਸਵੇਰੇ 4 ਵਜੇ ਉਹ ਸਾਡਾ ਸਾਥ ਛੱਡ ਗਏ।
32 ਸੈਕਟਰ ਵੀ ਲੱਗੇ ਗਏ ਸੀ ਚੰਡੀਗੜ੍ਹ?
ਨਹੀਂ, ਫੋਰਟਿਸ ਹਸਪੀਟਲ।
32 ਤਾਂ ਨਹੀਂ ਬੋਡੀ ਹੈ?
ਨਹੀਂ, ਫੋਰਟਿਸ ਹਸਪੀਟਲ, ਫੋਰਟਿਸ, ਹਾਂਜੀ।
ਕੈਰੀ ਔਨ ਜੱਟਾ 4 ਬਣਾਉਣ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਸੀ।
ਸਮੀਪ ਕੰਗ ਜੀ ਕੁਝ ਦਿਨ ਪਹਿਲਾਂ ਬੀਨੂ ਢਿੱਲੋਂ ਜੀ ਘਰ ਆਏ ਆ, ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀ ਔਨ ਜੱਟਾ 4 ਦੀ ਤਿਆਰੀ ਕਰਦੇ ਆ। ਬੜੇ ਖੁਸ਼ ਹੋ ਗਏ, ਚਿਹਰੇ ਤੇ ਰੌਣਕ ਆ ਗਈ। ਉਹ ਕਹਿੰਦੇ ਵੀਲ ਚੇਅਰ ਤੇ ਕੰਮ ਕਰੋਗੇ? ਕਹਿੰਦੇ ਨਹੀਂ, ਮੈਂ ਖੜਾ ਹੋ ਕੇ ਦਿਖਾਇਆ। ਕਹਿੰਦੇ ਪੌੜੀ ਚੜ੍ਹ ਕੇ ਦਿਖਾਉਣਾ। ਪੂਰੇ ਕਾਇਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀ ਔਨ ਜੱਟਾ 4 ਚ ਭੱਲਾ ਜੀ ਦੇਖਾਂਗੇ। ਈਵਨ ਦਿਲਜੀਤ ਦੋਸਾਂਝ ਜੀ ਦਾ ਫੋਨ ਆਇਆ ਸੀਗਾ ਕਿ ਮੈਂ ਜੱਟਾਂ ਜੂਲੀਅਟ 3 ਜਿਹੜੀ ਆ ਜਾਂ ਸਰਦਾਰ ਜੀ 3 ਆ, ਉਹਦੇ ਵਿੱਚ ਮੈਂ ਲੈਣਾ ਤੁਹਾਨੂੰ ਭੱਲਾ ਜੀ। ਤੇ ਭੱਲਾ ਜੀ ਕਹਿੰਦੇ ਮੈਂ ਕਾਇਮ ਹੋ ਜਾਵਾਂ, ਮੈਂ ਤੁਹਾਡੇ ਨਾਲ ਕੰਮ ਕਰੂੰਗਾ, ਪਰ ਕੁਦਰਤ ਨੂੰ ਨਹੀਂ ਮਨਜ਼ੂਰ ਸੀ ਉਹ।
25 ਛਣਕਾਟੇ ਆਏ, ਸਿਲਵਰ 27, ਸਿਲਵਰ ਜੁਬਲੀ ਮਨਾਈ ਗਈ।
27।
ਉਸ ਤੋਂ ਬਾਅਦ ਇਹ ਵੀ ਗੱਲਾਂ ਚੱਲੀਆਂ ਕਿ ਹੋਰ ਵੀ ਛਣਕਾਟੇ ਹੋਣ, ਪਰ ਉਹ ਛਣਕਾਟੇ ਹੋਰ ਕਿਸੇ ਵਜ੍ਹਾ ਕਰਕੇ ਨਹੀਂ ਆ ਸਕੇ।
ਛਣਕਾਟੇ ਦੀ ਡਿਮਾਂਡ ਇੰਨੀ ਸੀ, ਦੁਨੀਆ ਭਰ ਤੋਂ ਸਾਨੂੰ ਕਾਲ ਆ ਰਹੀਆਂ ਸੀ ਛਣਕਾਟਾ ਪੇਸ਼ ਕਰੋ। ਤੇ ਸੰਸਕਾਰ ਵਾਸਤੇ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਪਹਿਲਾਂ ਪਰਿਵਾਰ ਵੱਲੋਂ 12 ਵਜੇ ਦਾ ਕਿਹਾ ਗਿਆ ਸੀ, ਥੋੜ੍ਹਾ ਜਿਹਾ ਟਾਈਮ ਰਿਵਾਈਜ਼ ਕੀਤਾ ਵਾ। ਕੱਲ੍ਹ 1 ਵਜੇ ਜਸਵਿੰਦਰ ਭੱਲਾ ਜੀ ਦਾ ਸੰਸਕਾਰ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਭੂਮੀ ਜਾਊਗਾ। ਕੱਲ੍ਹ ਦੁਪਹਿਰੇ 1 ਵਜੇ, 12 ਵਜੇ ਘਰੋਂ ਤੁਰਾਂਗੇ, 1 ਵਜੇ ਸੰਸਕਾਰ ਕਰਾਂਗੇ ਜੀ।
ਇਹ ਬਹੁਤ ਵਿਰਲੇ ਹੀ ਇਦਾਂ ਦੇ ਹੁੰਦੇ ਨੇ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ ਤੇ ਹੀ ਰਹਿਣਾ। ਮੇਰਾ ਖਿਆਲ ਹੈ ਵੀ ਬਹੁਤ ਬਚਪਨ ਚ ਉਹਨਾਂ ਨੂੰ ਦੇਖਿਆ, 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘੱਟ ਗਿਆ, ਪਰ ਉਹ ਟੌਪ ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ?
ਬਿਲਕੁਲ ਪੂਰਾ ਬਹੁਤ ਜ਼ਿਆਦਾ ਘਾਟਾ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਜੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣਗੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ ਹੈ, ਉਹ ਉੱਪਰ ਹੀ ਚੱਕ ਕੇ ਰੱਖਦੇ ਸੀ ਉਹਨਾਂ ਨੂੰ।
ਕਰਮਜੀਤ ਜੀ, ਉਹਨਾਂ ਨਾਲ ਦਾ ਕੋਈ ਤਜਰਬਾ ਜੋ ਤੁਹਾਨੂੰ ਇਸ ਸਮੇਂ ਯਾਦ ਆ ਰਿਹਾ?
ਬਹੁਤ ਮੈਂ ਬਸ ਇਹੀ ਹੈ ਜੀ ਕਿ ਉਹੋ ਜਿਹੇ ਬੰਦੇ ਤੋਂ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾਂ ਤੋਂ ਸਿੱਖਿਆ।
ਅੱਜ ਦਾ ਦੌਰ 'ਚ ਵੈਨਿਟੀ ਵੈਨ ਦਾ ਸੀਗਾ, ਇੱਕ ਦੌਰ ਸੀਗਾ ਕਿ ਵੈਨਿਟੀ ਵੈਨ ਛੱਡੋ ਕੇ ਓਪਨ ਤੁਸੀਂ ਸ਼ੂਟਿੰਗ ਕਰ ਰਹੇ ਹੋ ਹੈ ਨਾ, ਜਾ ਕੇ ਕੱਪੜੇ ਡਰੈਸ ਚੇਂਜ ਕਰਨਾ, ਬੈਠੇ ਰਹਿਣਾ ਗਰਮੀਆਂ 'ਚ।
ਜੀ ਜੀ
ਉਹ ਦੌਰ ਤੋਂ ਲੈ ਕੇ ਇਹ ਦੌਰ ਤੋਂ ਭੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇਦਾਂ ਹੀ ਸੀਗੇ, ਹੁਣ ਵੀ ਇਦਾਂ ਹੀ।
ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ 92 93 ਤੋਂ ਉਹਨਾਂ ਨੂੰ ਜਾਣਦਾ ਸੀਗਾ ਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀਗੇ।
ਪ੍ਰੀਤਪਾਲ ਜੀ, ਬਹੁਤ ਵੱਡਾ ਘਾਟਾ ਪੰਜਾਬੀ ਇੰਡਸਟਰੀ ਨੂੰ ਹੈ ਔਰ ਅਸੀਂ ਤਾਂ ਜਦੋਂ ਕਹਿੰਦੇ ਬਚਪਨ ਦਾ ਇੱਕ ਦੌਰ ਸੀਗਾ ਕਿ ਭੱਲਾ ਸਾਹਿਬ ਨੂੰ ਦੇਖ ਕੇ ਇੰਡਸਟਰੀ ਕਈ ਵਾਰ ਬੜੀ ਹੋਈ ਹੈ ਕੁਝ।
ਬਿਲਕੁਲ ਸਹੀ ਕਹਿ ਰਹੇ ਹੋ, ਬਹੁਤ ਲੰਮਾ ਸਮਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤਾ ਹੈ। ਔਰ ਪਹਿਲਾਂ ਤਾਂ ਛਨਕਾਟਾ ਆਉਂਦਾ ਸੀਗਾ, ਉਦੋਂ ਵੀ ਲੋਕ ਸੁਣ ਕੇ ਹੱਸਦੇ ਸੀ। ਫਿਰ ਉਹਨਾਂ ਨੇ ਫਿਲਮਾਂ ਵੱਲ ਰੁਖ ਕੀਤਾ, ਉਦੋਂ ਵੀ ਉਹ ਕਾਮਯਾਬ ਕਮੇਡੀਅਨ ਰਹੇ ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੂੰ ਮਿਲਦੇ ਸੀਗੇ, ਮੈਂ ਉਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਵੇਖੀ।
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ। ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਚਿੱਤ ਨਹੀਂ ਚੇਤਾ ਨਹੀਂ ਆ, ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ ਕਹਿੰਦੇ ਸੀ।
ਗਿੱਪੀ ਜੀ, ਤੁਸੀਂ ਕਲੋਜ਼ ਹੋਏ, ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਬਸ ਮੈਂ ਕਹੀ ਦਿੱਤਾ ਜੀ ਸਾਰਾ ਕੁਝ ਹੁਣ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬ ਇੰਡਸਟਰੀ 'ਚ ਮਿਹਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਇੱਕ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਬਾਲੀਵੁੱਡ ਹੋਏ।
ਜੀ ਜੀ ਜੀ, ਜੀ, ਜੀ।
ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ।
ਬਿਲਕੁਲ ਬਿਲਕੁਲ ਜੀ।
ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ?
ਬਿਲਕੁਲ ਜੀ, ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥਾਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ।
ਸੁਪਰੀਮ ਕੋਰਟ ਦੇ ਵੱਲੋਂ ਸਟ੍ਰੇ ਡੌਗਸ ਨੂੰ ਲੈ ਕੇ ਇੱਕ ਅਹਿਮ ਫੈਸਲਾ ਲਿੱਤਾ ਗਿਆ ਸੀ ਕਿ ਸਟ੍ਰੇ ਡੌਗਸ ਜਿਹੜੇ ਨੇ ਉਹਨਾਂ ਨੂੰ ਦੂਰ ਸ਼ੈਲਟਰ ਦੇ ਵਿੱਚ ਰੱਖਿਆ ਜਾਵੇਗਾ ਤਾਂ ਜੋ ਭਾਰਤ ਦੇ ਵਿੱਚ ਰੇਬੀਜ਼ ਦੇ ਕੇਸਿਸ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਅਤੇ ਲੋਕਾਂ ਦੀ ਜਿਹੜੀ ਜਾਨਾਂ ਜਾ ਰਹੀਆਂ ਸੀ ਇਸ ਰੇਬੀਜ਼ ਦੇ ਬਿਮਾਰੀ ਦੇ ਕਰਕੇ, ਤਾਂ ਲੋਕਾਂ ਨੂੰ ਹੋਰ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਸੁਪਰੀਮ ਕੋਰਟ ਦੇ ਵੱਲੋਂ ਸਟ੍ਰੇ ਡੌਗਸ ਨੂੰ ਲੈ ਕੇ ਇਹ ਅਹਿਮ ਫੈਸਲਾ ਲਿੱਤਾ ਗਿਆ ਸੀ। ਪਰ ਸੁਪਰੀਮ ਕੋਰਟ ਦੇ ਇਸ ਫੈਸਲੇ ਤੋਂ ਬਾਅਦ ਲੋਕਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ। ਕਈ ਲੋਕ ਸੁਪਰੀਮ ਕੋਰਟ ਦੇ ਹੱਕ ਦੇ ਵਿੱਚ ਵੀ ਸੀ, ਪਰ ਕਈ ਲੋਕਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਅਤੇ ਪ੍ਰਦਰਸ਼ਨ ਵੀ ਕੀਤਾ ਗਿਆ। ਖਾਸ ਕਰਕੇ ਜਿਹੜੇ ਡੌਗ ਲਵਰ ਸੀ, ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓਜ਼ ਬਣਾ ਕੇ ਇਤਰਾਜ਼ ਜਤਾਇਆ ਗਿਆ ਅਤੇ ਕਈ ਲੋਕਾਂ ਦੇ ਵੱਲੋਂ ਸੜਕਾਂ ਤੇ ਪ੍ਰਦਰਸ਼ਨ ਕਰਕੇ ਵੀ ਇਸ ਗੱਲ ਦਾ ਇਤਰਾਜ਼ ਜਤਾਇਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਡੌਗਸ ਸੁਰੱਖਿਆ ਵੀ ਕਰਦੇ ਨੇ, ਉਹ ਸਿਰਫ ਨਹੀਂ ਕੱਟਦੇ ਨਹੀਂ। ਤੇ ਜਿਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਸੀ, ਉਸ ਨੂੰ ਥੋੜੀ ਦੇਰ ਲਈ ਰੋਕ ਦਿੱਤਾ ਗਿਆ ਸੀ। ਹੁਣ ਸੁਪਰੀਮ ਕੋਰਟ ਦੇ ਵਿੱਚ ਦੁਬਾਰਾ ਸਟ੍ਰੇ ਡੌਗਸ ਨੂੰ ਲੈ ਕੇ ਸੁਣਵਾਈ ਹੋਵੇਗੀ ਅਤੇ ਹੁਣ ਇਹ ਉਮੀਦ ਲਗਾਈ ਜਾ ਰਹੀ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ ਜਲਦ ਹੀ ਸਟ੍ਰੇ ਡੌਗਸ ਨੂੰ ਲੈ ਕੇ ਜਿਹੜਾ ਫੈਸਲਾ ਹੈ ਉਹ ਸੁਣਾਇਆ ਜਾਵੇਗਾ। ਏਸ਼ੀਆ ਕੱਪ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਏਸ਼ੀਆ ਕੱਪ ਜਿਹੜਾ ਕ੍ਰਿਕਟ ਮੈਚ ਹੈ ਉਹ ਹੋਵੇਗਾ। ਡੇਟ ਵੀ ਸਾਹਮਣੇ ਆ ਚੁੱਕੀ ਹੈ। ਫਿਲਹਾਲ ਤੱਕ ਜਾਣਕਾਰੀ ਵਜੋਂ ਇਹ ਦੱਸਿਆ ਜਾ ਰਿਹਾ ਹੈ ਕਿ 14 ਸਤੰਬਰ ਨੂੰ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਕ੍ਰਿਕਟ ਮੈਚ ਹੋਵੇਗਾ ਤੇ ਭਾਰਤ ਸਰਕਾਰ ਦੇ ਵੱਲੋਂ ਖੁਦ ਇਸ ਗੱਲ ਦੀ ਹਰੀ ਝੰਡੀ ਦੇ ਦਿੱਤੀ ਗਈ ਹੈ। ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਕਾਫੀ ਵਿਵਾਦ ਚੱਲ ਰਹੇ ਸੀ, ਜਿਸ ਗੱਲ ਨੂੰ ਲੈ ਕੇ ਜਿਹੜੇ ਆਮ ਜਨਤਾ ਸੀ, ਜਿਹੜੇ ਕ੍ਰਿਕਟ ਲਵਰ ਸੀ, ਉਹਨਾਂ ਦੇ ਵਿੱਚ ਵੀ ਸਸਪੈਂਸ ਬਣਿਆ ਹੋਇਆ ਸੀ ਤੇ ਉਹ ਵੀ ਉਤਸੁਕ ਸੀ ਇਹ ਜਾਣਨ ਨੂੰ ਕਿ ਕੀ ਇਸ ਵਾਰ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਕ੍ਰਿਕਟ ਦਾ ਮੈਚ ਹੋਵੇਗਾ। ਪਰ ਹੁਣ ਇਸ ਗੱਲ ਨੂੰ ਭਾਰਤ ਸਰਕਾਰ ਦੇ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ ਕਿ ਹੁਣ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਕ੍ਰਿਕਟ ਮੈਚ ਜਿਹੜਾ ਹੋਵੇਗਾ। ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਦੇ ਵੱਲੋਂ ਹੜ੍ਹ ਨਾਲ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿੱਤਾ ਗਿਆ। ਪਹਾੜਾਂ ਤੇ ਮੀਂਹ ਪੈਣ ਦੇ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਹੜ੍ਹ ਨਾਲ ਪ੍ਰਭਾਵਿਤ ਜਿੰਨੇ ਵੀ ਇਲਾਕੇ ਨੇ, ਉੱਥੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਦੇ ਵੱਲੋਂ ਜਾਇਜ਼ਾ ਲਿੱਤਾ ਗਿਆ। ਉੱਥੇ ਉਹ ਖੁਦ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਪੀੜਿਤ ਲੋਕਾਂ ਨੂੰ ਮਿਲਿਆ ਗਿਆ। ਸਿਰਫ ਇੰਨਾ ਹੀ ਨਹੀਂ, ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਭਰੋਸਾ ਵੀ ਦਿੱਤਾ ਗਿਆ ਕਿ ਜਲਦ ਹੀ ਉਹਨਾਂ ਦੇ ਵੱਲੋਂ ਹੈਲਪਲਾਈਨ ਨੰਬਰ ਜਿਹੜਾ ਹੈ ਉਹ ਜਾਰੀ ਕੀਤਾ ਜਾਵੇਗਾ, ਤਾਂ ਜੋ ਲੋਕ ਜਿਹੜੇ ਹੁਣ ਦਿੱਕਤਾਂ ਦਾ ਸਾਹਮਣਾ ਕਰ ਰਹੇ ਆ, ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੜ੍ਹ ਦੇ ਕਰਕੇ, ਉਹਨਾਂ ਨੂੰ ਉਹਨਾਂ ਦੀ ਮਦਦ ਕੀਤੀ ਜਾਵੇ। ਤੇ ਸਿਰਫ ਇੰਨਾ ਹੀ ਨਹੀਂ, ਬਰਿੰਦਰ ਗੋਇਲ ਜੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਸਾਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਹੈ ਉਹਨਾਂ ਨੂੰ ਦਿੱਤਾ ਜਾਵੇਗਾ। ਅਤੇ ਫਿਰੋਜ਼ਪੁਰ ਵਿਖੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਦੇ ਵੱਲੋਂ ਪਹੁੰਚਿਆ ਗਿਆ ਤੇ ਖੁਦ ਉਹਨਾਂ ਦੇ ਵੱਲੋਂ ਇਸ ਗੱਲ ਦੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਤੇ ਲੋਕਾਂ ਨੂੰ ਖਾਸ ਤੌਰ ਤੇ ਭਰੋਸਾ ਦਿਲਾਇਆ ਗਿਆ ਕਿ ਉਹਨਾਂ ਦੇ ਵੱਲੋਂ ਹਰ ਤਰੀਕੇ ਦੀ ਮਦਦ ਕੀਤੀ ਜਾਵੇਗੀ।
ਉਹ ਸਾਰੀ ਰੁੜ ਗਈ ਹੈ। ਸੋ ਪਾਣੀ ਜ਼ਿਆਦੇ ਆਣ ਕਰਕੇ ਕਈ ਗੱਲਾਂ ਵੱਸ ਤੋਂ ਬਾਹਰ ਹੋ ਗਈਆਂ।
ਪਰ ਹੁਣ ਇਹਦੇ ਪਿੱਛੇ ਇਹ ਸਾਡਾ ਆਉਣ ਦਾ ਮਤਲਬ ਇਹ ਹੈ ਵੀ ਜਿੱਥੇ ਕਿਤੇ ਹੁਣ ਕਮੀ ਪੇਸ਼ੀ ਹੈ, ਇੱਕ ਤੇ ਉਹਦਾ ਪਤਾ ਲੱਗਣਾ। ਮੇਰੇ ਨਾਲ ਸਾਰੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰੱਤਾ ਜੀ ਤੇ ਸਾਡੇ ਸਾਰੇ ਜਿਹੜੇ ਡਰੇਨੇਜ ਦੇ ਤੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਵੀ ਸਾਡੇ ਨਾਲ ਆਏ ਆ, ਤਾਂ ਕਿ ਇਹਨਾਂ ਗੱਲਾਂ ਦਾ ਪਤਾ ਲਾਇਆ ਜਾ ਸਕੇ ਵੀ ਜਿੱਥੇ ਕਮੀ ਸੀ, ਜਿੱਥੇ ਕਮੀ ਕਰਕੇ ਕੋਈ ਦਿੱਕਤ ਆਈ ਹੈ, ਉਹਨਾਂ ਕਮੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕੀਤਾ ਜਾਵੇ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਤੇ ਦੂਜੀ ਲੋਕਾਂ ਨਾਲ ਹਮਦਰਦੀ ਜਤਾਉਣ ਦੇ ਲਈ ਵੀ, ਤੇ ਕਿਸੇ ਨੂੰ ਕੋਈ ਤਕਲੀਫ ਆਉਂਦੀ ਹੈ। ਹੁਣ ਕਈ ਡਿਸਕਨੈਕਟ ਹੋ ਗਏ ਲੋਕ, ਕਈ ਪਿੰਡ ਅਜਿਹੇ ਨੇ ਜਿੱਥੇ ਸਾਰੀ ਪਾਣੀ ਆਲੇ ਦੁਆਲੇ ਹੋ ਗਿਆ, ਲੋਕੀ ਡਿਸਕਨੈਕਟ ਹੋਏ ਨੇ ਤੇ ਉਹਨਾਂ ਨੂੰ ਸਾਡੇ ਡੀਸੀ ਮੈਡਮ ਨਾਲ ਨੇ, ਸਾਡੇ ਐਸਐਸਪੀ, ਸਾਰੇ ਅਧਿਕਾਰੀ ਨੇ ਜਿਹੜੇ ਉਹ ਸਾਰੇ ਨਾਲ ਆਏ ਹੋਏ ਆ। ਸੋ ਸਾਰਾ ਐਡਮਿਨਿਸਟ੍ਰੇਸ਼ਨ ਤੇ ਸਾਰਾ ਡਿਪਾਰਟਮੈਂਟ ਸਾਰਾ ਹੁਣ ਦੀ ਘੜੀ ਜੋ ਆਪਣੀ ਵਕਤ ਦੀ ਜ਼ਰੂਰਤ ਹੈ ਉਹ ਇਹੀ ਹੈ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸੋ ਉਹਦੇ ਲਈ ਸਾਰੇ ਪ੍ਰਯਾਸ ਅਸੀਂ ਕਰ ਰਹੇ ਹਾਂ। ਬਕਾਇਦਾ ਸਾਰੇ ਜ਼ਿਲ੍ਹੇ ਨੂੰ ਸੈਕਟਰਾਂ ਦੇ ਵਿੱਚ ਵੰਡ ਕੇ ਅਸੀਂ ਹਰ ਅਫੀਸਰ ਦੀ ਹਰ ਸੈਕਟਰ ਵਾਈਜ਼ ਡਿਊਟੀ ਨਹੀਂ ਲਾਈ, ਉਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਜਿੱਥੇ ਵੀ ਕਿਤੇ ਡਿਊਟੀ ਹੈ ਉਹਦੀ ਜ਼ਿੰਮੇਵਾਰੀ ਹੈ ਕਿ ਉਸ ਏਰੀਏ ਦੇ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸਾਨੇ ਮੈਡੀਕਲ ਸੈਂਟਰ ਖੋਲ੍ਹੇ ਆ, ਜਗ੍ਹਾ ਜਗ੍ਹਾ ਤੇ ਡਾਕਟਰ ਬੈਠੇ ਆ। ਇੱਥੇ 63 ਜਗ੍ਹਾ ਤੇ ਅਸੀਂ ਮੈਡੀਕਲ ਟੀਮਾਂ ਬਿਠਾਈਆਂ ਹੋਈਆਂ ਨੇ। ਇਸੇ ਤਰ੍ਹਾਂ ਪਸ਼ੂਆਂ ਦੇ ਡਾਕਟਰ ਜਿਹੜੇ ਬੈਠੇ ਆ ਤੇ ਪੀਣ ਵਾਲੇ ਪਾਣੀ ਦੀ, ਖਾਣ ਪੀਣ ਦੇ, ਰਾਸ਼ਨ ਪਾਣੀ ਦੀ, ਉਹ ਸਾਰਾ ਬਰਾਬਰ ਉੱਥੇ ਤੱਕ ਪਹੁੰਚਾਇਆ ਜਾ ਰਿਹਾ ਹੈ। ਤੇ ਕੰਟਰੋਲ ਰੂਮ ਸਥਾਪਿਤ ਕੀਤਾ ਹੋਇਆ ਹੈ। ਕਿਸੇ ਵੀ ਸਮੇਂ ਕੋਈ ਵੀ ਜਿਸ ਨੂੰ ਲੋੜ ਹੈ ਤਾਂ ਕੰਟਰੋਲ ਰੂਮ ਤੇ ਰਾਬਤਾ ਕਾਇਮ ਕਰ ਸਕਦਾ ਤੇ ਉਹਨੂੰ ਨਾਲ ਦੀ ਨਾਲ ਜਿਹੜੀ ਰਾਹਤ ਹੈ ਉਹ ਪਹੁੰਚਾਈ ਜਾ ਰਹੀ ਹੈ। ਕੱਲ੍ਹ ਮੈਂ ਇੱਥੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਸੀ, ਉੱਥੇ ਵੀ ਅਸੀਂ ਇਸੇ ਤਰ੍ਹਾਂ ਸਾਰਾ ਕੀਤਾ ਤੇ ਸਾਰੇ ਅਧਿਕਾਰੀਆਂ ਨੂੰ ਇਹ ਵੀ ਨਿਰਦੇਸ਼ ਦਿੱਤੇ ਆ, ਡੀਸੀ ਮੈਡਮ ਨੂੰ ਕਿਹਾ ਕਿ ਜਿੰਨੇ ਲੋਕ ਅਫੈਕਟਡ ਨੇ ਅਸੀਂ ਉਹਨਾਂ ਦੇ ਫੋਨ ਨੰਬਰ ਸਾਡੇ ਲਵੇ ਨੇ, ਅਸੀਂ ਉਹਨਾਂ ਨੂੰ ਖੁਦ ਵੀ ਫੋਨ ਕਰਕੇ ਪੁੱਛ ਰਹੇ ਹਾਂ ਤੇ ਉਹਨਾਂ ਲਵੇ ਸਾਡੇ ਅਧਿਕਾਰੀਆਂ ਦੇ ਫੋਨ ਨੇ, ਸੋ ਕਿਸੇ ਸਮੇਂ ਉਹ ਰਾਬਤਾ ਕਰ ਸਕਦੇ ਨੇ। ਸੋ ਅੱਜ ਦੀ ਘੜੀ ਸਿਰਫ ਇਹ ਹੈ ਤੇ ਉਹਦੇ ਨਾਲ ਪੰਜਾਬ ਸਰਕਾਰ ਹੈ ਜਿਹੜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ, ਸਾਰੇ ਕਦਮ ਕਦਮ ਦੀ ਖਬਰ ਲੈ ਰਹੇ ਨੇ। ਸੋ ਅਸੀਂ ਇਹ ਸਾਰੇ ਲਈ ਆਏ ਹੋਏ ਹਾਂ ਤੇ ਲੋਕਾਂ ਨੇ ਸੰਤੁਸ਼ਟੀ ਵੀ ਜ਼ਾਹਰ ਕੀਤੀ ਹੈ, ਕਿਉਂ ਇਹ ਤਾਂ ਦੇਖੋ ਸਾਰੇ ਜਾਣਦੇ ਨੇ ਕਿ ਜੋ ਬਰਸਾਤ ਹੋ ਰਹੀ ਹੈ, ਜੋ ਮੀਂਹ ਆ ਰਹੇ ਨੇ, ਪਾਣੀ ਜ਼ਿਆਦਾ ਆ ਰਿਹਾ ਹੈ, ਇਹ ਕਿਸੇ ਦੇ ਹੱਥ ਵੱਸ ਨਹੀਂ ਹੈ, ਪਰ ਜੋ ਸਾਡੇ ਹੱਥ ਵੱਸ ਹੈ ਉਹ ਅਸੀਂ ਕਰ ਰਹੇ ਹਾਂ ਤੇ ਲੋਕ ਇਸ ਤੋਂ ਸੰਤੁਸ਼ਟ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੇ ਗਿਰਦਾਵਰੀਆਂ ਵਗੈਰਾ ਕਰਾ ਕੇ ਉਹ ਸਾਰਾ ਮੁਆਵਜ਼ੇ ਦਾ ਵੀ ਪ੍ਰਬੰਧ ਕਰਾਂਗੇ ਤੇ ਹਰ ਚੀਜ਼ ਕਿਸੇ ਨੂੰ ਤਕਲੀਫ ਨਾ ਹੋਵੇ, ਇਸ ਚੀਜ਼ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਡਾਕਟਰ ਜਸਵਿੰਦਰ ਭੱਲਾ ਦਾ ਦੇਹਾਂਤ, 65 ਸਾਲ ਦੀ ਉਮਰ ਦੇ ਵਿੱਚ ਕਹਿ ਗਏ ਦੁਨੀਆ ਨੂੰ ਅਲਵਿਦਾ।
ਜਲਦ ਹੀ ਸੁਪਰੀਮ ਕੋਰਟ ਦੇ ਵੱਲੋਂ ਸਟ੍ਰੇ ਡੌਗਸ ਨੂੰ ਲੈ ਕੇ ਫੈਸਲਾ ਸੁਣਾਇਆ ਜਾ ਸਕਦਾ ਹੈ। ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾਇਜ਼ਾ ਲਿੱਤਾ ਗਿਆ। ਭਾਰਤ ਪਾਕਿਸਤਾਨ ਦੇ ਮੈਚ ਨੂੰ ਮਿਲੀ ਹਰੀ ਝੰਡੀ। ਹੁਣ 14 ਸਤੰਬਰ ਨੂੰ ਭਾਰਤ ਤੇ ਪਾਕਿਸਤਾਨ ਦੇ ਵਿੱਚ ਕ੍ਰਿਕਟ ਮੈਚ ਹੋਵੇਗਾ। ਪੰਜਾਬ UPDATE ਦੇ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।